ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂਦਿਆਂ ਜਾਂਦਿਆਂ ਸਿੱਖਾਂ ਦੀ ਪ੍ਰੀਖਿਆ ਕਰਦੇ ਨੇ। ਖਾਲਸਾ ਅਖਵਾਈ ਜਾਂਦੇ, ਬਣ ਵੀ ਗਿਆ ਕਿ ਨਹੀਂ ਬਣਿਆ। ਅੱਜ ਪਾਤਸ਼ਾਹ ਨੇ ਇੱਕ ਪਰਖ ਪਾਈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜਾਂਦਿਆਂ ਜਾਂਦਿਆਂ ਪੀਰ ਦਾਦੂ ਦੀ ਸਮਾਧ ਨੂੰ ਤੀਰ ਨਾਲ ਮੱਥਾ ਟੇਕ ਦਿੱਤਾ। ਬਸ ਤੀਰ ਨਾਲ ਸਿਰ ਝੁਕਾਉਣ ਦੀ ਦੇਰ ਸੀ, ਖਾਲਸਿਆਂ 'ਚ ਚਰਚਾ ਚੱਲ ਪਈ, ਮਹਾਰਾਜ ਸਾਨੂੰ ਕਹਿੰਦੇ ਹੋ ਗੋਰ ਮੜੀ ਮਠ ਭੂਲ ਨਾ ਮੰਨੇ, ਆਪ ਤੁਸੀਂ ਇੱਕ ਗੋਰ ਨੂੰ ਕਬਰ ਨੂੰ ਸਜਦਾ ਕਿਉਂ ਕੀਤਾ? ਜੇ ਰਹਿਤ ਸਾਡੇ ਵਾਲੀ, ਅੰਮ੍ਰਿਤ ਸਾਡੇ ਵਾਲਾ, ਸਭ ਕੁਝ ਸਾਡੇ ਵਾਲਾ ਹੈ, ਪਾਤਸ਼ਾਹ ਤੁਹਾਡੇ ਤੇ ਵੀ ਲਾਗੂ ਹੁੰਦਾ ਹੈ। ਬਲਿਹਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ, ਉਹ ਤਾਂ ਜਾਣ ਕੇ ਪਾਤਸ਼ਾਹ ਨੇ ਪਰਖ ਪਾਈ। ਹਜ਼ੂਰ ਨੇ ਆਪਣੇ ਤਨ ਤੋਂ ਗਾਤਰੇ ਸਮੇਤ 3 ਫੁੱਟ ਦੀ ਕਿਰਪਾਨ ਲਾਹੀ ਤੇ ਸ੍ਰੀ ਸਾਹਿਬ ਕਿਰਪਾਨ ਲਾਹ ਕੇ ਪੰਥ ਨੂੰ ਪੇਸ਼ ਕਰਕੇ ਕਿਹਾ, ਦਇਆ ਸਿੰਘ, ਗੁਰੂ ਗੋਬਿੰਦ ਸਿੰਘ ਵੀ ਤਨਖਾਹੀਆ ਹੋਇਆ, ਮੈਨੂੰ ਤਨਖਾਹ ਲਾਓ। ਕਿਸੇ ਸਿੱਖ ਦੀ ਕੀ ਹਿੰਮਤ ਸੀ ਤਨਖਾਹ ਲਾਵੇ? ਅੱਖਾਂ ਭਰ ਗਈਆਂ, ਹੱਥ ਜੋੜ ਗਏ, ਨਹੀਂ ਪਾਤਸ਼ਾਹ, ਅਸੀਂ ਤਾਂ ਉਂਝ ਪੁੱਛਿਆ। ਸਤਿਗੁਰਾਂ ਕਿਹਾ, ਨਹੀਂ ਦਇਆ ਸਿੰਘ, ਮੈਂ ਵੀ ਤਨਖਾਹੀਆ ਹੋਇਆ, ਮੈਨੂੰ ਤਨਖਾਹ ਲਾਓ। ਪਾਤਸ਼ਾਹ ਨੇ ਕਿਰਪਾਨ ਸ੍ਰੀ ਸਾਹਿਬ ਉਤਾਰ ਕੇ ਗਾਤਰੇ ਸਮੇਤ ਪੰਥ ਨੂੰ ਦਿੱਤੀ। ਪੰਜ ਸਿੱਖ ਬਹਿ ਗਏ ਤਨਖਾਹ ਲਾਉਣ। ਜਦੋਂ ਪੰਜਾਂ ਨੇ ਆਪਸ ਵਿੱਚ ਵਿਚਾਰ ਕਰਕੇ ਤਨਖਾਹ ਲਾਈ, ਦਸਮ ਪਾਤਸ਼ਾਹ ਨੂੰ ਤਨਖਾਹ ਲਾਈ, 25 ਰਜਤ ਪਣ ਕੜਾਹ ਪ੍ਰਸ਼ਾਦ ਦੀ ਦੇਗ ਭੇਂਟ ਕਰੋ ਪੰਥ ਨੂੰ। ਕਲਗੀਧਰ ਪਾਤਸ਼ਾਹ ਨੇ 25 ਰਜਤ ਪਣ ਕੜਾਹ ਪ੍ਰਸ਼ਾਦ ਦੀ ਦੇਗ ਪੰਥ ਅੱਗੇ ਭੇਂਟ ਕੀਤੀ। ਅਰਦਾਸ ਹੋਈ। ਫਿਰ ਪੰਜਾਂ ਨੇ ਵਾਪਸ ਸ੍ਰੀ ਸਾਹਿਬ ਜਦੋਂ ਦੇਣਾ ਸੀ, ਉਦੋਂ ਉਹ ਤਨਖਾਹ ਲਾਉਣ ਲੱਗਿਆਂ ਕਿਹਾ, ਸੁਣਾਵੇ ਕੌਣ ਗੁਰੂ ਨੂੰ? ਪੰਜਾਂ ਪਿਆਰਿਆਂ ਵਿੱਚੋਂ ਪਿਆਰੇ ਦਇਆ ਸਿੰਘ ਨੂੰ ਕਿਹਾ, ਤੁਸੀਂ ਸੁਣਾਓ ਨਾ। ਕਿਹਾ, ਨਹੀਂ, ਮੇਰੀ ਜ਼ੁਬਾਨ ਤੋਂ ਤਨਖਾਹ ਨਹੀਂ ਸੁਣਾਈ ਜਾਣੀ। ਪਤਾ ਕਿਉਂ? ਮੈਂ ਅੱਖਾਂ ਨਾਲੋਂ ਸਭ ਕੁਝ ਵੇਖਿਆ, ਜਿੰਨਾ ਪਿਆਰ ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ, ਇੰਨਾ ਪਿਆਰ ਦੁਨੀਆ ਦਾ ਕੋਈ ਗੁਰੂ ਨਹੀਂ ਕਰ ਸਕਿਆ। ਮੈਂ ਹੱਥ ਜੋੜ ਜੋੜ ਕਹਿੰਦਾ ਰਿਹਾ, ਦਸਮ ਪਾਤਸ਼ਾਹ, ਤੇਰੇ ਪੁੱਤਾਂ ਦੀਆਂ ਲਾਸ਼ਾਂ ਬਿਨਾਂ ਕਫਨ ਤੋਂ ਪਈਆਂ ਨੇ, ਮੈਂ ਦਮਾਲਾ ਖੋਲ੍ਹ ਕੇ ਦਿੰਨਾ, ਪੁੱਤਰਾਂ ਦਾ ਮੂੰਹ ਢੱਕ ਜਾਓ। ਦਸਮ ਪਾਤਸ਼ਾਹ ਨੇ ਆਪਣੇ ਪੁੱਤਾਂ ਦਾ ਮੂੰਹ ਨਹੀਂ ਢੱਕਿਆ ਕੱਪੜਾ ਪਾ ਕੇ। ਇੰਨੀ ਗੱਲ ਕਹੀ, ਦਇਆ ਸਿੰਘ, ਮੈਂ ਆਪਣੇ ਪੁੱਤਾਂ ਤੋਂ ਪਿਆਰੇ ਸਿੱਖ ਛੱਡ ਕੇ ਪੁੱਤਰਾਂ ਤੇ ਕੱਪੜਾ ਕਿਵੇਂ ਪਾ ਦਾਂ? ਮੈਨੂੰ ਪੁੱਤਾਂ ਤੋਂ ਪਿਆਰੇ ਸਿੱਖ ਨੇ, ਮੈਂ ਇਹੋ ਜਿਹੇ ਗੁਰੂ ਨੂੰ ਅੱਜ ਤਨਖਾਹ ਕਿਵੇਂ ਲਾ ਦਾਂ? ਮੈਂ ਨਹੀਂ ਤਨਖਾਹ ਲਾ ਸਕਦਾ। ਮੈਂ ਹੱਥ ਜੋੜ ਜੋੜ ਕਹਿੰਦਾ ਰਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ, ਤੂੰ ਦੁਨੀਆ ਦਾ ਪਹਿਲਾ ਪਿਓ ਹੈ ਜਿਹੜਾ ਪੁੱਤਾਂ ਦੀਆਂ ਲਾਸ਼ਾਂ ਬਿਨਾਂ ਕਫਨਾਂ ਤੋਂ ਛੱਡ ਕੇ ਜਾ ਰਿਹਾ। ਇਸ ਧਰਤੀ ਤੇ ਗਰੀਬ ਤੋਂ ਗਰੀਬ ਬੰਦੇ ਹੋਏ ਨੇ, ਅੱਜ ਤੱਕ ਕਿਸੇ ਪਿਓ ਦੇ ਪੁੱਤ ਦੀ ਲਾਸ਼ ਬਿਨਾਂ ਕਫਨ ਤੋਂ ਨਹੀਂ ਗਈ। ਕੋਈ ਗਰੀਬ ਵੀ ਹੋਵੇ ਤਾਂ ਵੀ ਉੱਤੇ ਕਫਨ ਪੈਂਦਾ ਹੈ। ਤੂੰ ਤਾਂ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਹੈ, ਦੁਨੀਆ ਕੀ ਕਹੇਗੀ, ਤੇਰੇ ਪੁੱਤਾਂ ਨੂੰ ਕਫਨ ਵੀ ਨਸੀਬ ਨਹੀਂ ਹੋਇਆ। ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਬਿਨਾਂ ਕਫਨ ਪਾਇਆਂ ਤੁਰਨ ਲੱਗੇ। ਪਿਆਰੇ ਦਇਆ ਸਿੰਘ ਨੇ ਜਿਹੜੀ ਗੱਲ ਕਹੀ ਸੀ ਨਾ, ਉਹ ਵਾਕਈ ਅੰਦਰੋਂ ਹਿਲਾ ਸਕਦੀ ਸੀ ਕਿਸੇ ਨੂੰ।
ਦਸਮ ਪਾਤਸ਼ਾਹ ਨੂੰ ਅੰਦਰੋਂ ਹਿਲਾਉਣ ਲਈ ਇੰਨਾ ਅੰਦਰੋਂ ਵੈਰਾਗ ਭਰ ਕੇ ਕਿਹਾ, ਪਾਤਸ਼ਾਹ, ਗਰੀਬ ਤੋਂ ਗਰੀਬ ਪਿਓ ਦੀ ਔਲਾਦ ਵੀ ਬਿਨਾਂ ਕਫਨ ਤੋਂ ਨਹੀਂ ਜਾਂਦੀ, ਤੂੰ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ, ਤੇਰੇ ਪੁੱਤਾਂ ਤੇ ਕਫਨ ਕਿਉਂ ਨਹੀਂ? ਜਿਹੜੀ ਗੱਲ ਦਇਆ ਸਿੰਘ ਨੇ ਕਹੀ, ਉਹਨੂੰ ਚਰਨ ਸਿੰਘ ਸਫਰੀ ਸਾਹਿਬ ਨੇ ਲਿਖਿਆ। ਪਿਆਰ ਵਿੱਚ ਭਿੱਜ ਕੇ ਸਫਰੀ ਸਾਹਿਬ ਲਿਖਦੇ, ਕਹਿੰਦੇ ਦਇਆ ਸਿੰਘ ਨੇ ਦਿਲ ਭਰ ਕੇ ਅੰਦਰੋਂ ਕਿਹਾ, ਗਰੀਬ ਤੋਂ ਗਰੀਬ ਮਾਪੇ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਥੇ ਗਰੀਬ ਤੋਂ ਗਰੀਬ ਬੰਦੇ ਪਏ ਨੇ ਦੁਨੀਆ 'ਚ। ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਦੱਸ ਕਿਸੇ ਦੇ ਪੁੱਤ ਬਿਨਾਂ ਕਫਨ ਤੋਂ ਗਏ ਹੋਣ। ਪਾਤਸ਼ਾਹ, ਇੱਥੇ ਗਰੀਬ ਤੋਂ ਗਰੀਬ ਦੁਨੀਆ ਹੈ। ਦਸਮ ਪਾਤਸ਼ਾਹ ਨੇ ਕਿਹਾ, ਨਹੀਂ ਦਇਆ ਸਿੰਘ, ਰਹਿਣ ਦੇ, ਮੈਂ ਪੁੱਤਾਂ ਦੇ ਉੱਤੇ ਕਫਨ ਨਹੀਂ ਪਾ ਸਕਦਾ, ਮੇਰੇ ਸਿੱਖ ਪੁੱਤਾਂ ਤੋਂ ਪਿਆਰੇ ਪਏ ਨੇ ਸ਼ਹੀਦ। ਅੱਜ ਦਇਆ ਸਿੰਘ ਨੇ ਕਿਹਾ, ਮੈਂ ਉਸ ਗੁਰੂ ਨੂੰ ਕਿਵੇਂ ਤਨਖਾਹ ਸੁਣਾਦਾ? ਫਿਰ ਸਭ ਤੋਂ ਵੱਡੀ ਉਮਰ ਦੇ ਪਿਆਰੇ ਮਾਨ ਸਿੰਘ ਜੀ, ਉਹਨਾਂ ਉੱਠ ਕੇ ਫਿਰ ਤਨਖਾਹ ਸੁਣਾਈ, ਮਹਾਰਾਜ 25 ਰਜਤ ਪਣ ਕੜਾਹ ਪ੍ਰਸ਼ਾਦ ਦੀ ਦੇਗ ਭੇਟ ਕਰੋ। ਉਹ ਦੇਗ ਭੇਟ ਹੋਈ। ਦਸਮ ਪਾਤਸ਼ਾਹ ਤਾਂ ਪੰਥ ਵਿੱਚ ਫਿਰ ਸ੍ਰੀ ਸਾਹਿਬ ਕਿਰਪਾਨ ਲਈ। ਇੱਕ ਇੱਥੇ ਬੇਨਤੀ ਕਰਾਂ, ਗੁਰੂ ਕਦੇ ਗਲਤੀ ਨਹੀਂ ਕਰਦਾ, ਕਿਉਂਕਿ ਗੁਰੂ ਅਭੁੱਲ ਹੈ। ਆਪਾਂ ਭੁੱਲਣ ਵਾਲੇ ਹਾਂ, ਭੁੱਲਣ ਅੰਦਰ ਸਭ ਕੋ, ਆਪਾਂ ਸਾਰੀ ਦੁਨੀਆ ਇੰਪਰਫੈਕਟ ਹੈ, ਗੁਰੂ ਪਰਫੈਕਟ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਪਰ ਗੁਰੂ ਨੇ ਸਾਨੂੰ ਸਿਖਾਉਣ ਵਾਸਤੇ ਇਹ ਸਭ ਕੁਝ ਰਚਿਆ। ਵੱਡੇ ਤੋਂ ਵੱਡਾ ਬੰਦਾ ਅਖਵਾਵੇ ਮੈਂ ਬਹੁਤ ਵੱਡਾ, ਪਰ ਯਾਦ ਰੱਖਿਓ ਗੁਰੂ ਦੀ ਰਹਿਤ ਤੋਂ ਬਾਹਰ ਕੋਈ ਜਾਏ ਉਹਨੂੰ ਮਾਫ ਨਹੀਂ ਕੀਤਾ ਜਾਏਗਾ। ਕੋਈ ਗੁਰੂ ਦੀ ਰਹਿਤ ਛੱਡ ਕੇ ਕਬਰਾਂ ਤੇ ਮੱਥਾ ਟੇਕੇ ਉਹ ਤਨਖਾਹੀਆ ਰਹੇਗਾ। ਐਵੇਂ ਕੋਈ ਕਵੇ ਜੀ ਮੈਂ ਉੱਥੇ, ਮਾਫ ਕਰਿਓ, ਆ ਕਈ ਸਿੱਖ ਕਹਿਣ ਲੱਗ ਪਏ ਨਹੀਂ ਜੀ ਰਾਜਨੀਤੀ ਵਿੱਚ ਐਂ ਚੱਲਦਾ, ਜਾਣਾ ਪੈਂਦਾ। ਠੀਕ ਹੈ, ਸਭ ਦਾ ਅਦਬ ਸਤਿਕਾਰ ਕਰਦਾ। ਸਿੱਖ ਕਦੇ ਕਿਸੇ ਦੀਆਂ ਕਬਰਾਂ ਨੂੰ ਠੇਡੇ ਨਹੀਂ ਮਾਰਦਾ, ਸਿੱਖ ਕਦੇ ਕਿਸੇ ਦੇ ਧਰਮ ਦੀ ਨਿਰਾਦਰੀ ਨਹੀਂ ਕਰਦਾ। ਅੱਜ ਤੱਕ ਇੱਕ ਵੀ FRI ਕਿਸੇ ਸਿੱਖ ਉੱਤੇ ਦਰਜ ਨਹੀਂ ਕਿਸੇ ਸਿੱਖ ਨੇ ਕਿਸੇ ਦੇ ਧਾਰਮਿਕ ਗ੍ਰੰਥ ਦੀ ਨਿਰਾਦਰੀ ਕੀਤੀ ਹੋਵੇ। ਸਿੱਖ ਕਿਸੇ ਦੇ ਧਰਮ ਦੀ ਨਿਰਾਦਰੀ ਨਹੀਂ ਕਰੇਗਾ, ਸਿੱਖ ਕਿਸੇ ਦੀਆਂ ਕਬਰਾਂ ਨੂੰ ਠੇਡੇ ਨਹੀਂ ਮਾਰਦਾ, ਪਰ ਮਾਫ ਕਰਿਓ, ਸਿੱਖ ਆਪਣੇ ਗੁਰੂ ਤੋਂ ਸਿਵਾਏ ਸਿਰ ਵੀ ਕਿਸੇ ਅੱਗੇ ਨਹੀਂ ਝੁਕਾਉਂਦਾ। ਉਹਨੂੰ ਵਿਸ਼ਵਾਸ ਤੇ ਭਰੋਸਾ ਹੈ। ਉਹ ਆਪਣੇ ਗੁਰੂ ਤੇ ਵਿਸ਼ਵਾਸ ਰੱਖ ਕੇ ਕਹਿੰਦਾ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਤੇਰਾ ਦਰ ਛੱਡ ਕੇ ਅਸੀਂ ਕਿਸੇ ਨੂੰ ਵੀ ਨਹੀਂ ਮੰਨਦੇ। ਉਹਦੇ ਅੰਦਰ ਵਿਸ਼ਵਾਸ ਹੈ, ਗੁਰ ਪੂਰਾ ਭੇਟਿਓ ਬੜ ਭਾਗੀ ਮਨੇ ਭਇਆ ਪਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਤਿਗੁਰ ਕੈ ਬਲਿਹਾਰੈ, ਆਗੇ ਸੁਖ ਪਾਸ਼ੈ ਸੁਖ ਸਹਜਾ, ਘਰ ਆਨੰਦ ਹਮਾਰੇ। ਸਾਧ ਸੰਗਤ, ਇਹ ਗੁਰੂ ਦੀ ਬਖਸ਼ਿਸ਼ ਕਿਰਪਾ ਹੈ, ਇਹ ਗੁਰੂ ਦੀ ਰਹਿਮਤ ਹੈ।